ਹਾਂਜੀ, ਤੇ ਆਹ ਸੂਟ ਹੋ ਗਿਆ ਰੈਡੀ। ਤੇ ਇਹਦਾ ਗਲਾ ਤੁਸੀਂ ਕਿਹੜਾ ਬਣਾਓਗੇ ਵੀ?
ਇਹਦਾ ਗਲਾ ਵੀ
ਹੁਣ ਤੁਹਾਨੂੰ ਅਸੀਂ ਕਫ ਵਾਲੀ ਬਾਂਹ ਦੀ ਕਟਿੰਗ ਦੱਸਾਂਗੇ।
ਏਦਾਂ ਨੀਚੇ ਚੋਣਾਂ ਪੈਣਗੀਆਂ।
ਜਿਹੜੀ ਫਰੋਕ ਸੀਗੀ ਕਲੀਆਂ ਵਾਲੀ, ਹੁਣ ਇਹਦੀਆਂ ਕਲੀਆਂ ਜੋੜਨ ਲੱਗੇ।
ਸਾਈਡ ਤੋਂ ਥੋੜਾ ਥੋੜਾ ਪਲੇਨ ਛੱਡ ਕੇ ਸੈਂਟਰ।
ਹੋ ਗਈ ਰੈਡੀ ਹੁਣ ਬਾਂਹ, ਕਫ ਵਾਲੀ ਬਾਂਹ ਰੈਡੀ ਹੋ ਗਈ ਜੀ। ਲੈਸ ਦੇ ਨਾਲ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ। ਫਰੰਟ ਸਾਈਡ ਦੀਆਂ ਕਲੀਆਂ ਵਾ, ਉਹਨੂੰ ਬੋਡੀ ਦੇ ਨਾਲ ਅਟੈਚ ਕਰਨ ਲੱਗੇ ਹੁਣ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਇੱਕ ਵਾਰੀ ਫਿਰ ਤੋਂ ਲੈ ਕੇ ਆ ਗਏ ਹਾਂ ਜੀ ਤੁਹਾਡੇ ਲਈ ਆਪਾਂ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਸੂਟ, ਤੇ ਜਿਨ੍ਹਾਂ ਦੀ ਰੇਟ ਤੇ ਰੇਂਜ ਜਿਹੜੀ ਆ ਅੱਜ ਆਪਾਂ ਕਰ ਦਿੱਤੀ ਆ ਕਮਾਲ। ਕਮਾਲ ਕੀ ਆ, ਉਹ ਹੈਗੇ ਜੇ ਪ੍ਰਿੰਟ ਸ਼ਰਟ ਤੇ ਬਾਟਮ ਦੇ ਉੱਤੇ ਕਢਾਈ। ਇਹ ਸੂਟ ਤੁਸੀਂ ਵੇਖ ਸਕਦੇ ਜੇ, ਇਹਦੀ ਸਾਰੀ ਜਿਹੜੀ ਆ ਡਿਟੇਲ ਜਿਹੜੀ ਤੁਹਾਨੂੰ ਮੈਂ ਦੱਸ ਦਿੰਦਾ। ਇਹ ਬਣਿਆ ਜੇ ਕਲੀਆਂ ਵਾਲਾ ਸੂਟ, ਇਹਦੀਆਂ ਆ ਸਾਰੀਆਂ ਕਲੀਆਂ ਪਈਆਂ ਜੇ ਇਦਾਂ, ਤੇ ਇਹ ਇਹਦੀ ਹੈਗੀ ਜੇ ਬਾਟਮ। ਤੇ ਇਹ ਸੂਟ ਤੁਸੀਂ ਇਦਾਂ ਹੀ ਤਿਆਰ ਕਰਵਾ ਸਕਦੇ ਜੇ। ਲਓ ਜੀ, ਕਰੋ ਚੈੱਕ, ਕਾਟਨ ਦੇ ਵਿੱਚ ਆ ਗਿਆ ਜੇ ਸੂਟ ਆਪਣੇ ਕੋਲ, ਪ੍ਰਿੰਟ ਆ ਗਈ ਜੇ ਸ਼ਰਟ, ਕੋਟਾ ਡੋਰੀਆ ਦਾ ਦੁਪੱਟਾ ਆ ਗਿਆ ਜੇ ਪਲੇਨ। ਤੇ ਇਹ ਜਿਹੜਾ ਸੂਟ ਆ ਇਹ ਆਪਾਂ ਤਿਆਰ ਕੀਤਾ ਆ ਏ ਸ਼ੇਪ ਕਲੀਆਂ ਵਾਲੀ ਫਰੋਕ। ਤੇ ਇਹਦਾ ਤੁਸੀਂ ਕੁਝ ਵੀ ਤਿਆਰ ਕਰਾ ਸਕਦੇ ਜੇ, ਨਾਲ ਇਹਦੇ ਆਉਂਦਾ ਜੇ ਬਾਟਮ ਦੇ ਉੱਤੇ ਵਰਕ। ਤੇ ਇਹ ਜਿਹੜਾ ਜੇ ਪੂਰਾ ਸੂਟ ਜਿਹੜਾ ਵੇਖੋ, ਜਿੱਦਾਂ ਨੈਕ ਦੇ ਉੱਤੇ ਲੈਸਾਂ ਲੱਗੀਆਂ, ਦੁਪੱਟੇ ਦੇ ਲੱਗੀਆਂ, ਇਹਦੀਆਂ ਬਾਹਾਂ ਜਿਹੜੀਆਂ ਆ ਇਹ ਵੀ ਜਿਹੜੀਆਂ ਚੋਣਾਂ ਵਾਲੀਆਂ ਬਣੀਆਂ। ਤੇ ਆਹ ਜਿਹੜਾ ਸਾਰਾ ਸੂਟ ਆ ਇਹ ਵੀ ਸਾਰਾ ਜਿਹੜਾ ਇਹ ਕਲੀਆਂ ਵਾਲਾ ਬਣ ਕੇ ਤਿਆਰ ਹੋਇਆ। ਤੇ ਇਹਦੀ ਜਿਹੜੀ ਫੁੱਲ ਵੀਡੀਓ ਜਿਹੜੀ ਆ ਕਲੀਆਂ ਵਾਲੇ ਸੂਟ ਦੀ ਕਟਿੰਗ ਦੀ ਤੇ ਪੂਰੀ ਸਟਿਚਿੰਗ ਦੀ ਵੀਡੀਓ ਜਿਹੜੀ ਆ ਉਹ ਵੀ ਮੇਰੇ ਚੈਨਲ ਦੇ ਉੱਤੇ ਜਿਹੜੀ ਅਪਲੋਡ ਕਰ ਦੇਣੀ ਮੈਂ, ਤੁਸੀਂ ਚੈੱਕ ਕਰ ਲਿਓ। ਤੇ ਇਹ ਵੇਖ ਸਕਦੇ ਜੇ ਤੁਸੀਂ, ਇਹਨੂੰ ਆਪਾਂ ਪੂਰਾ ਡਿਜ਼ਾਈਨਰ ਜਿਹੜਾ ਤਿਆਰ ਕਰਵਾਇਆ ਆ। ਤੇ ਇਹਦਾ ਰੇਟ ਕੀ ਆ? ਬਿਨਾਂ ਸਟਿਚਿੰਗ ਤੋਂ ਸਿਰਫ ਛੇ ਸੌ ਪੰਜਾਹ ਰੁਪਈਏ ਦਾ ਸੂਟ ਜੇ। ਤੇ ਸੂਟ ਦੀ ਲੁੱਕ ਤੇ ਗ੍ਰੇਸ ਚੈੱਕ ਕਰੋ, ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਦਾ ਸੂਟ ਬਣ ਜਾਂਦਾ ਜੇ। ਬਸ ਇਹ ਹੈ ਕਿ ਤੁਹਾਡੇ ਕੀ ਕਹਿੰਦੇ ਹੁੰਦੇ ਆ ਵੀ ਬਣਾਉਣ ਵਾਲੇ 'ਚ ਜਾਨ ਹੋਣੀ ਚਾਹੀਦੀ ਆ, ਤੁਹਾਡੇ ਟੇਲਰ 'ਚ ਦਮ ਹੋਵੇ ਤਾਂ ਸੂਟ ਦੀ ਮਜਾਲ ਕੀ ਆ ਕਿ ਨਾ ਬਣੇ। ਆ ਚੈੱਕ ਕਰੋ ਜਰੀ। ਤੇ ਇਹ ਤੁਸੀਂ ਵੇਖ ਸਕਦੇ ਜੇ ਆਨਲਾਈਨ ਜਿਹੜੇ ਆ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੇ ਸੂਟ ਜਿਹੜੇ ਸੇਲ ਹੋਣ ਡਏ ਜੇ, ਤੇ ਆਪਣੇ ਕੋਲ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਇਹਦੀ ਸਾਰੀ ਡਿਟੇਲ ਜਿਹੜੀ ਤੁਹਾਨੂੰ ਮੈਂ ਹੁਣੇ ਦੱਸਦਾ ਸੂਟ ਦੀ।
ਤੁਹਾਨੂੰ ਕਲੀਆਂ ਵਾਲੀ ਫਰਾਕ ਦੀ ਕਟਿੰਗ ਦੱਸਣਗੇ, ਦੱਸਿਓ ਜੀ ਭੈਣ ਜੀ, ਬੋਲਿਓ।
ਇਹ ਬਾਡੀ ਦਾ ਮਾਰਜਨ ਪੰਦਰਾਂ ਇੰਚ ਕੱਢ ਕੇ ਜਿੰਨੀ ਲੈਂਥ ਆ ਉਹ ਤੋਂ ਦੋ ਇੰਚ ਵੱਧ ਰੱਖਣਾ।
ਉੱਚੀ ਬੋਲੋ ਥੋੜਾ ਜਿਹਾ।
ਪੰਦਰਾਂ ਇੰਚ ਬਾਡੀ ਦਾ ਮਾਰਜਨ ਆ, ਪੰਦਰਾਂ ਇੰਚ ਦੀ ਬਾਡੀ ਹੁੰਦੀ ਆ, ਜਿੰਨੀ ਲੈਂਥ ਆ ਉਹ ਤੋਂ ਦੋ ਇੰਚ ਵੱਧ ਮਾਰਜਨ ਰੱਖਣਾ। ਇਹ ਇੱਕ ਫਰੰਟ ਸਾਈਡ ਆ।
ਠੀਕ ਹੈ, ਹੁਣ ਬੈਕ ਸਾਈਡ।
ਬੈਕ ਸਾਈਡ ਵੀ ਇਸ ਤਰ੍ਹਾਂ ਹੀ।
ਇਹ ਵੀ ਪੰਦਰਾਂ ਇੰਚ ਬਾਡੀ ਦਾ ਕੱਢ ਕੇ ਜਿੰਨੀ ਲੈਂਥ ਆ, ਚਾਲੀ ਲੈਂਥ ਆ, ਬਤਾਲੀ ਰੱਖਣਾ।
ਠੀਕ ਹੈ।
ਇਹ ਬੈਕ ਸਾਈਡ, ਫਰੰਟ ਸਾਈਡ।
ਇਹ ਫਰੰਟ ਸਾਈਡ।
ਜਿਵੇਂ ਜਿੰਨੀ ਕਮਰ ਆ, ਕਮਰ ਸਤਾਰਾਂ ਆ ਦੀਦੀ ਦੀ, ਤੇ ਸਤਾਰਾਂ ਤੋਂ ਤਿੰਨ ਇੰਚ ਵੱਧ ਰੱਖਣਾ ਆ, ਜਿਹੜਾ ਸਾਈਡ ਤੋਂ ਡੇਢ ਡੇਢ ਇੰਚ ਵੱਧ ਵਿੱਚ ਆਉਣਾ ਹੈ। ਉਹਦੇ ਹਿਸਾਬ ਨਾਲ ਹੁਣ ਕਲੀਆਂ ਦਾ ਵੇਖਣਾ ਹੈ ਕਿ ਕਿੰਨੀਆਂ ਕਲੀਆਂ ਪੈ ਸਕਦੀਆਂ ਤੇ ਕਿੰਨੀਆਂ ਨਹੀਂ ਪੈ ਸਕਦੀਆਂ।
ਠੀਕ ਹੈ। ਠੀਕ।
ਇਹਦੇ ਵਿੱਚ ਪੰਜ ਹੀ ਕਲੀਆਂ ਪੈਣੀਆਂ। ਸੁਮਨ ਰੁਕ ਜਾ। ਇਹਦੇ ਵਿੱਚ ਪੰਜ ਹੀ ਕਲੀਆਂ ਪੈਣੀਆਂ, ਜਿਹੜੀ ਨੀਚਿਓਂ ਦਸ ਇੰਚ ਤੇ ਉੱਪਰੋਂ ਪੰਜ ਇੰਚ।
ਜਾਣੀ ਕੱਪੜੇ ਦਾ ਹਿਸਾਬ ਹੁੰਦਾ ਉਹਦੇ।
ਹਾਂਜੀ, ਕੱਪੜਾ ਘੱਟ ਹੋਵੇ ਤੇ ਇੰਨਾ ਪੈ ਸਕਦੀਆਂ, ਜੇ ਕੱਪੜਾ ਵੱਧ ਹੋਵੇ ਤੇ ਇਸ ਤੋਂ ਵੱਧ ਵੀ ਅਸੀਂ ਪਾ ਸਕਦੇ।
ਅੱਛਾ। ਠੀਕ ਆ।
ਇਹ ਨੀਚਿਓਂ ਪਊਗੀ ਦਸ ਇੰਚ ਦੀ ਕਲੀ, ਉੱਪਰੋਂ ਦਸ ਇੰਚ ਦਾ ਸੈਂਟਰ ਕਰਨਾ ਹੈ, ਫਿਰ ਇੱਥੋਂ ਪੰਜ ਇੰਚ ਲੈਣਾ। ਠੀਕ ਹੈ, ਨੀਚਿਓਂ ਦਸ, ਦਸ ਦਾ ਸੈਂਟਰ ਕਰਕੇ ਉੱਪਰੋਂ ਪੰਜ ਇੰਚ।
ਠੀਕ ਆ।
ਠੀਕ ਹੈ, ਕਿਉਂਕਿ ਪੰਜ ਕਲੀਆਂ ਹੋਣੀਆਂ, ਅੰਜੂ ਪੰਜ ਨੂੰ ਪੰਜ ਨਾਲ ਮਲਟੀਪਲਾਈ ਕਰੋ ਤੇ ਪੱਚੀ ਬਣਦਾ ਆ। ਪੱਚੀ ਚੋਂ ਢਾਈ ਇੰਚ ਕਲੀਆਂ ਚ ਆਉਣਾ ਆ ਤੇ ਬਾਕੀ ਰਹਿ ਜਾਣਾ ਆ ਸਾਢੇ ਬਾਈ, ਉਹ ਕਮਰ ਤੋਂ ਵੀ ਸਾਈਡਾਂ ਤੇ ਵਿੱਚ ਆਉਣਾ।
ਠੀਕ ਆ।
ਫਿਰ ਇੱਕ ਦਸ ਇੰਚ ਦੀ ਕਲੀ, ਇੱਕ ਪੰਜ ਇੰਚ ਤੇ ਨਿਸ਼ਾਨ ਲਾਉਣਾ, ਫਿਰ ਦਸ ਤੇ ਲਾਉਣਾ ਹੈ, ਫਿਰ ਪੰਜ ਤੇ, ਫਿਰ ਦਸ।
ਇੱਕ ਦਸ ਤੇ ਇੱਕ ਪੰਜ ਤੇ।
ਹਾਂਜੀ,
ਠੀਕ ਹੈ।
ਉੱਪਰੋਂ ਹੀ ਸੈਂਟਰ ਕਰਕੇ ਜਿੱਥੋਂ ਪੰਜ ਦਾ ਨਿਸ਼ਾਨ ਲਾਇਆ ਹੈ ਉੱਥੋਂ ਲਾਉਣਾ ਹੈ ਦਸ ਦਾ, ਫਿਰ ਫਿਰ ਅੱਗੇ ਪੰਜ ਦਾ ਲਾਉਣਾ, ਫਿਰ ਦਸ ਦਾ, ਫਿਰ ਪੰਜ ਦਾ। ਇਹ ਪੰਜ ਪੰਜ ਕਲੀਆਂ ਹੋ ਗਈਆਂ। ਇੱਥੋਂ ਇਹਨੂੰ ਇਹਦੇ ਨਾਲ ਮਿਲਾਉਣਾ।
ਜਾਣੀ ਕਿ ਤਰਕੋਣੀ ਕਰਕੇ ਕੱਟਣਾ।
ਹਾਂ,
ਠੀਕ ਆ।
ਇੱਧਰ ਨੂੰ ਕੱਟ ਦੇਣਾ। ਇਹਨੂੰ ਦੱਸ ਦਿੰਦੀ ਹਾਂ ਕਿੱਦਾਂ ਆਉਣਾ।
ਅੱਛਾ, ਬਾਅਦ ਚ ਇਦਾਂ ਜੋੜਨੀ ਆ।
ਹੂੰ ਇਹਦੇ ਉੱਪਰ ਬਾਡੀ ਅਟੈਚ ਕਰਨੀ ਹੈ।
ਅੱਛਾ, ਪਹਿਲਾਂ ਕਲੀਆਂ ਕਟਿੰਗ ਹੋਈ, ਹੁਣ ਬੋਡੀ ਦੀ।
ਬਾਡੀ ਪੰਦਰਾਂ, ਇੱਕ ਇੰਚ ਵੱਧ ਸੋਲਾਂ ਕਰ ਲਓ।
ਯਾਨੀ ਕਿ ਨਾਪ ਦੇ ਹਿਸਾਬ ਨਾਲ ਹੁੰਦੀ।
ਹਾਂਜੀ, ਤਕਰੀਬਨ ਪੰਦਰਾਂ ਹੀ ਹੁੰਦੀ ਹੈ ਸਾਰਿਆਂ ਦੀ।
ਅੱਛਾ,
ਬਾਡੀ ਦੀ ਚੌੜਾਈ ਜਿੰਨੀ ਬ੍ਰੈਸਟ ਹੈ ਉਹ ਤੋਂ ਤਿੰਨ ਇੰਚ ਵੱਧ ਰੱਖਣੀ ਹੈ। ਸਾਢੇ ਵੀਹ ਬ੍ਰੈਸਟ ਹੈ, ਸਾਢੇ ਤੇਈ ਇੰਚ ਰੱਖਣਾ।
ਡਰੈਸ। ਹਾਂ ਹਾਂ, ਠੀਕ ਵਾ, ਤਿੰਨ ਇੰਚ ਵੱਧ ਰੱਖਣੀ।
ਹਾਂਜੀ, ਕਮੀਜ਼ ਜਾਂ ਬਾਡੀ ਕੱਟਣ ਲੱਗਿਆ ਸਾਂਝੀ ਤਹਿ ਨਹੀਂ ਲਾਉਣੀ। ਪਹਿਲਾਂ ਬੈਕ ਸਾਈਡ ਪੂਰਾ ਇਹਨੂੰ ਬਰਾਬਰ ਕਰਕੇ ਰੱਖਣਾ, ਫਿਰ ਉੱਪਰ ਫਰੰਟ ਸਾਈਡ ਰੱਖਣਾ।
ਠੀਕ ਹੈ। ਪਹਿਲਾਂ ਬੈਕ ਸਾਈਡ, ਫਿਰ ਫਰੰਟ ਸਾਈਡ ਉੱਪਰ।
ਪਹਿਲਾਂ ਬੈਕ ਫਿਰ ਫਰੰਟ, ਇਧਰੋਂ ਸਾਈਡ ਤੋਂ ਦੋਨੋਂ ਬਰਾਬਰ ਹੋਣੇ ਚਾਹੀਦੇ।
ਠੀਕ ਹੈ।
ਜੇ ਨੈਕ ਡੀਪ ਆ ਫਿਰ ਤੀਰਾ ਘੱਟ ਰੱਖਣਾ ਹੈ, ਜੇ ਨੈਕ ਨਾਰਮਲ ਨੇ ਫਿਰ ਤੀਰਾ ਨਾਪ ਜਿਵੇਂ ਸਾਢੇ ਵੀਹ ਬ੍ਰੈਸਟ ਆ, ਸਤਾਰਾਂ ਕਮਰ ਆ ਤੇ ਤੀਰਾ ਸੱਤ ਰੱਖਣਾ, ਚੌਦਾਂ।
ਠੀਕ ਹੈ।
ਇਹ ਮੋਢੇ ਦਾ ਨਿਸ਼ਾਨ ਅੱਠ, ਇੱਥੋਂ ਹੀ ਬ੍ਰੈਸਟ ਦਾ ਨਿਸ਼ਾਨ ਲਾਉਣਾ ਸਾਢੇ ਵੀਹ ਇੰਚ।
ਸਾਢੇ ਵੀਹ ਇੰਚ।
ਇੱਥੋਂ ਕਮਰ ਦਾ ਲਾਉਣਾ ਹੈ, ਕਮਰ ਸਤਾਰਾਂ ਹੈ ਤੇ ਦੋ ਇੰਚ ਵੱਧ ਰੱਖਣੀ ਹੈ ਕਿਉਂਕਿ ਅਸੀਂ ਪਲੇਟ ਪਾਣੇ।
ਠੀਕ ਆ।
ਸਾਢੇ ਸਾਢੇ ਉੱਨੀ ਰੱਖਣ ਲੱਗੀ ਹਾਂ, ਉਹ ਸਾਢੇ ਸਤਾਰਾਂ ਹੈ ਤੇ ਸਾਢੇ ਉੱਨੀ ਰੱਖਣ ਲੱਗੀ ਹਾਂ।
ਪਲੇਟ ਪਾਉਣ ਕਰਕੇ।
ਹਾਂਜੀ, ਤੇ ਜੇ ਇਕੱਲੇ ਬੈਕ ਤੇ ਪਲੇਟ ਪਾਉਣੇ ਆ ਫਿਰ ਇੱਕ ਇੰਚ ਵੱਧ ਰੱਖਣਾ।
ਠੀਕ ਹੈ।
ਇੱਥੋਂ ਅੱਧੇ ਇੰਚ ਦੀ ਤਰੇਸ਼ਵੀਂ ਕਾਟ ਪਾਈ ਦੀ ਆ ਕਿ ਗਲਾ ਇੱਥੋਂ ਬੈਲੈਂਸ ਰਹਿੰਦਾ।
ਠੀਕ ਹੈ, ਬੈਲੈਂਸ ਰਵੇ।
ਇਹ ਬੈਕ ਸਾਈਡ ਦੀ ਕਾਟ ਆ, ਜਿਹੜੀ ਇਹ ਕਾਟ ਹੈ ਸਿਰਫ ਫਰੰਟ ਸਾਈਡ ਨੂੰ ਪਾਉਣੀ। ਪਲੇਟਾਂ ਦੇ ਨਿਸ਼ਾਨ ਇੱਥੋਂ ਲਗਾਉਣੇ ਆ ਜਿੱਥੋਂ ਹੀ ਤਰੇਸ਼ਵਾਂ ਨਿਸ਼ਾਨ ਲਾਇਆ। ਗਿਆਰਾਂ ਇੰਚ ਤੇ ਪਲੇਟ ਨੇ, ਸਾਢੇ ਗਿਆਰਾਂ ਤੇ ਲਾਣਾ ਹੈ ਨਿਸ਼ਾਨ। ਸਾਈਡ ਤੋਂ ਸਾਢੇ ਤਿੰਨ, ਤਕਰੀਬਨ ਸਭ ਦਾ ਸਾਢੇ ਤਿੰਨ ਹੀ ਹੁੰਦਾ ਆ, ਜੇ ਕੋਈ ਪਤਲਾ ਹੋਵੇ ਫਿਰ ਸਵਾ ਤਿੰਨ ਹੁੰਦਾ।
ਠੀਕ ਹੈ।
ਇੱਧਰੋਂ ਅਸੀਂ ਢਾਈ ਇੰਚ ਦਾ ਨਿਸ਼ਾਨ ਲਾਉਣਾ ਉੱਪਰ ਵਾਲੇ ਪਲੇਟ ਦਾ।
ਠੀਕ ਹੈ।
ਫਰੰਟ ਬੈਕ ਵੱਖਰੇ ਵੱਖਰੇ ਤੈਅ ਲਾਉਣ ਨਾਲ ਕਾਟ ਪਾਉਣ 'ਚ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ।
ਫਰੰਟ ਕਾਟ ਫਿਰ ਆਰਾਮ ਨਾਲ ਪੈ ਜਾਂਦੀ।
ਤੇ ਇਹਦਾ ਗਲਾ ਤੁਸੀਂ ਕਿਹੜਾ ਬਣਾਓਗੇ, ਵੀਹ?
ਇਹਦਾ ਗਲਾ ਵੀ ਜੇ ਕਿਸੇ ਦਾ ਸਾਢੇ ਛੇ ਗਲਾ ਆ ਤੇ ਜੇ ਵੀਹ ਗਲਾ ਬਣਾਈਏ ਤੇ ਫਿਰ ਉਹ ਸੱਤ ਰੱਖੀਦਾ। ਵੀਹ ਗਲੇ ਦੀ ਚੌੜਾਈ ਵੀ ਨਾਰਮਲ ਗਲੇ ਨਾਲੋਂ ਵੱਧ ਰੱਖੀ ਦੀ ਆ, ਅੱਧਾ ਇੰਚ।
ਅੱਛਾ।
ਬੈਕ ਦਾ ਗਲਾ ਵੀ ਗਲੇ ਨਾਲ ਬੈਕ ਦਾ ਗਲਾ ਛੋਟਾ ਹੁੰਦਾ ਹੈ। ਕਈ ਡੀਪ ਵੀ ਰੱਖ ਲੈਂਦੇ ਆ, ਵੈਸੇ ਤਕਰੀਬਨ ਛੋਟਾ ਹੀ ਹੁੰਦਾ।
ਹੁਣ ਤੁਹਾਨੂੰ ਅਸੀਂ ਕਫ ਵਾਲੀ ਬਾਂਹ ਦੀ ਕਟਿੰਗ ਦੱਸਾਂਗੇ।
ਕਫ ਸਿਰਫ ਡੇਢ ਇੰਚ ਦਾ ਲਗਾਉਣਾ ਹੈ। ਡੇਢ ਇੰਚ ਕੱਢ ਕੇ ਇਹਨਾਂ ਦੀ ਬਾਂਹ ਚੌਦਾਂ ਆ, ਅਸੀਂ ਪੰਦਰਾਂ ਰੱਖਣੀ।
ਇਹ ਕਫ ਵਾਲੀ ਬਾਂਹ ਦੀ ਨਾ?
ਹਾਂਜੀ, ਇਹ ਜੋੜ ਪੈਣਾ ਹੈ ਬਾਂਹ 'ਚ ਕਿਉਂਕਿ ਇਹ ਮੋਢਾ ਪੂਰਾ ਨਹੀਂ ਹੋ ਰਿਹਾ, ਇਸ ਲਈ ਬੈਕ ਸਾਈਡ ਤੇ ਅਸੀਂ ਜੋੜ ਪਾ ਸਕਦੇ ਹਾਂ।
ਠੀਕ ਆ।
ਕਫ ਵਾਲੀ ਬਾਂਹ ਦੀ ਮੋਹਰੀ ਅੱਗੋਂ ਖੁੱਲੀ ਰੱਖਣੀ ਹੈ। ਨਾਰਮਲ ਜਿਵੇਂ ਨਾਰਮਲ ਸਾਢੇ ਪੰਜ ਆ ਤਾਂ ਅਸੀਂ ਚਾਰ ਇੰਚ ਜਾਂ ਤਿੰਨ ਇੰਚ ਵੱਧ ਰੱਖ ਸਕਦੇ।
ਠੀਕ ਆ।
ਇਹ ਵੀ ਸੈਂਟਰ 'ਚੋਂ ਥੋੜ੍ਹੀ ਗੁਲਾਈ ਦੇ ਕੇ ਇੱਥੋਂ ਮੋਢੇ ਦੀ ਕਾਟ ਪਾਉਣੀ।
ਹਾਂਜੀ।
ਨੀਚੇ ਅੱਧਾ ਇੰਚ ਦੀ ਗੁਲਾਈ ਦੇ ਦੇਣੀ ਹੈ ਕਿਉਂਕਿ ਕਫ ਫਿਰ ਇੱਥੋਂ ਠਾਹ ਨੂੰ ਨਹੀਂ ਆਉਂਦਾ।
ਠੀਕ ਆ।
ਇਹ ਫਰੰਟ ਕਾਟ ਹੈ। ਇੱਦਾਂ ਨੀਚੇ ਚੋਣਾ ਪੈਣਗੇ, ਫਿਰ ਅੱਗੇ ਅਸੀਂ ਕਫ ਲਾ ਸਕਦੇ ਹਾਂ ਡੇਢ ਇੰਚ।
ਠੀਕ ਆ, ਤੇ ਇਹ ਬਾਂਹ ਬਣ ਗਈ।
ਹਾਂਜੀ,
ਠੀਕ ਹੈ।
ਪਹਿਲੀ ਵਾਰ ਤੁਹਾਨੂੰ ਕਟਿੰਗ ਦਿਖਾਈ ਜੀ, ਸਾਨੂੰ ਯਕੀਨ ਹੈ ਤੁਹਾਨੂੰ ਬਹੁਤ ਪਸੰਦ ਆਊਗਾ। ਇੱਕ ਦੀਦੀ ਇਹ ਬੋਲਦੇ ਬੜੇ ਘੱਟ ਨੇ, ਇਹਨਾਂ ਨੂੰ ਅਗਲੀ ਵਾਰ ਕਵਾਂਗੇ। ਜਿਹੜੀ ਫਰੋਕ ਸੀਗੀ ਕਲੀਆਂ ਵਾਲੀ, ਹੁਣ ਇਹਦੀਆਂ ਕਲੀਆਂ ਜੋੜਨ ਲੱਗੇ ਆ ਦੀਦੀ, ਸਟਿਚਿੰਗ ਕਰਨ ਲੱਗੇ ਹੁਣ। ਦੋਵਾਂ ਕਲੀਆਂ ਨੂੰ ਜਿੱਦਾਂ ਜੋੜੀ ਜਾਣਾ। ਹੁਣ ਇਹਨੂੰ ਚਾਰ ਹੋ ਜਾਣੀਆਂ, ਚਾਰ ਹੋ ਗਈਆਂ,
ਹਾਂਜੀ। ਚਾਰ।
ਚਾਰ ਹੋ ਗਈਆਂ, ਇੱਕ ਰਹਿ ਗਈ।
ਹਾਂਜੀ।
ਫਰੰਟ ਫਰੰਟ ਦੀਆਂ ਇਹ ਪੰਜ
ਹਾਂਜੀ, ਪੰਜ ਕਲੀਆਂ। ਕਲੀਆਂ। ਪੰਜ ਕਲੀਆਂ।
ਪੰਜ।
ਇਹ ਫਰੰਟ ਦੀਆਂ, ਇਹ ਬੈਕ।
ਇਹ ਬੈਕ ਦੀਆਂ, ਇਹ ਕਫ ਵਾਲੀ ਬਾਂਹ ਕਰਨ ਲੱਗੇ ਹੁਣ।
ਹਾਂਜੀ।
ਇਹਨੂੰ ਚੋਣਾਂ ਪਾਉਣੀਆਂ ਮਤਲਬ ਫਰੰਟ ਤੋਂ ਬੁੱਕ ਦੇ ਅੱਗੇ।
ਹਾਂਜੀ। ਹੂੰ। ਹਾਂਜੀ। ਠੀਕ ਹੈ। ਜਿੰਨੀ ਮੋਹਰੀ ਆ ਉਹ ਤੋਂ ਇੱਕ ਡੇਢ ਇੰਚ ਵੱਧ ਰੱਖ ਸਕਦੇ।
ਜਿੰਨੀ ਮੋਰੀ ਉਹ ਤੋਂ ਇੱਕ ਡੇਢ ਇੰਚ ਵੱਧ ਰੱਖਣਾ।
ਡੇਢ, ਹਾਂ। ਹੂੰ।
ਠੀਕ ਹੈ। ਚੋਣਾਂ ਇੰਨੀਆਂ ਪਾਉਣੀਆਂ।
ਹਾਂ, ਸੈਂ ਸਾਈਡ ਤੋਂ ਥੋੜਾ ਥੋੜਾ ਪਲੇਨ ਛੱਡ ਕੇ ਸੈਂਟਰ 'ਚ ਅਸੀਂ ਬਰੀਕ ਬਰੀਕ ਚੋਣਾ ਪਾ ਸਕਦੇ, ਇਹਨੂੰ ਖਿੱਚ ਕੇ ਵੀ ਧਾਗਾ ਪਾ ਸਕਦੇ, ਇੱਦਾਂ ਵੀ ਪਾ ਸਕਦੇ।
ਠੀਕ ਆ। ਹੁਣ ਕਫ ਲਾਉਣ ਲੱਗੇ,
ਹਾਂਜੀ।
ਉਹ ਆਪਣੇ ਹਿਸਾਬ ਨਾਲ ਹੁੰਦਾ ਜਿੰਨਾ ਕਫ ਚੌੜਾ ਰੱਖਣਾ।
ਹਾਂਜੀ, ਉਹ ਕਸਟਮਰ ਦੇ ਅਕੋਰਡਿੰਗ ਜਿੰਨਾ ਕਿਸੇ ਨੇ ਕਹਿਣਾ ਹੈ, ਤਿੰਨ ਇੰਚ ਦਾ ਵੀ ਹੋ ਜਾਂਦਾ ਹੈ, ਡੇਢ ਦਾ ਵੀ ਹੋ ਜਾਂਦਾ ਹੈ, ਦੋ ਦਾ ਵੀ ਹੋ ਜਾਂਦਾ।
ਠੀਕ ਆ।
ਇਹ ਦੋ ਦਾ ਹੈ।
ਇਹਦੇ ਉੱਪਰ ਲੇਸ ਵੀ ਲਾਉਣੀ ਹੈ।
ਇਹਦੇ ਉੱਪਰ ਲੈਸ ਤੁਸੀਂ ਜਿੱਦਾਂ ਹੋਰ ਵੀ ਕੁਛ ਲਗਾ ਸਕਦੇ ਹਾਂ ਹਨਾ।
ਲੇਸ, ਬਟਨ, ਕੁਛ ਵੀ।
ਲੇਸ ਲੱਗ ਕੇ ਹੋਰ ਗ੍ਰੇਸ ਹੋ ਗਈ ਹੈ ਨਾ।
ਹੂੰ ਇੱਦਾਂ ਦੋਨਾਂ ਸਾਈਡਾਂ ਤੇ ਵੀ ਲਾ ਸਕਦੇ ਹਾਂ, ਇੱਕ ਸਾਈਡ ਤੇ ਵੀ ਲਾ ਸਕਦੇ ਹਾਂ, ਇੱਦਾਂ ਵੀ ਲਗਾ ਸਕਦੇ।
ਹਮ।
ਲਗਾਉਣੀ ਹੈ।
ਲੇਸ ਲਗਾਇਆ ਕੱਪ ਦੀ ਬਾਂਹ ਦੀ ਹੋਰ ਗ੍ਰੇਸ ਬਣ ਜਾਂਦੀ ਹੈ ਨਾ।
ਹਾਂਜੀ। ਲਗਾਉਣੀ।
ਹੋ ਗਈ ਰੈਡੀ ਬਾਂਹ, ਕੱਪ ਵਾਲੀ ਬਾਂਹ ਰੈਡੀ ਹੋ ਗਈ ਜੀ।
ਉੱਤੇ ਗ੍ਰੇਸ ਪੇਪਰ ਪੇਸਟ ਕੀਤਾ ਗਲਾ ਬਣਾਉਣ ਲਈ,
ਬੋਡੀ ਵਾਸਤੇ, ਗਲੇ ਵਾਸਤੇ ਗ੍ਰੇਸ ਪੇਪਰ, ਠੀਕ ਆ।
ਗਲੇ ਵਾਸਤੇ।
ਇਹ ਕੀ ਗਲਾ ਤਿਆਰ ਹੁੰਦੇ ਆ?
ਹਾਂਜੀ।
ਇਹਦੇ ਉੱਪਰ ਵੀ ਲੇਸ ਲਗਾਉਣਾ।
ਠੀਕ ਹੈ, ਇਹ ਹੋ ਗਿਆ ਨੈਕ ਰੈਡੀ ਹੋ ਗਿਆ, ਵੀ ਨੈਕ। ਬੈਕ ਇਹਦਾ ਗੋਲ ਹੀ ਰੱਖੋਗੇ ਹਨਾ?
ਹਾਂਜੀ।
ਫਿਰ ਉੱਪਰ ਉੱਪਰ ਆਪਾਂ ਹੁਣ ਲਾਵਾਂਗੇ ਲੈਸ, ਜਿਹਦੇ ਨਾਲ ਗਲੇ ਦੀ ਹੋਰ ਗ੍ਰੇਸ ਹੋ ਜਾਂਦੀ ਹੈ, ਸੋਹਣਾ ਲੱਗਦਾ।
ਵੀ
ਆਹ ਹੁਣ ਰੈਡੀ ਹੋ ਗਿਆ ਵੀ ਨੈਕ, ਲੈਸ ਦੇ ਨਾਲ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ।
ਰਾਊਂਡ।
ਇਹ ਹੈਗਾ ਬੈਕ ਗਲਾ ਗੋਲ। ਪਲੇਟ ਮਤਲਬ ਕਿੱਦਾਂ, ਕਿੰਨੇ ਕਿੱਦਾਂ ਇੰਚ ਰੱਖ ਕੇ ਤੁਸੀਂ ਦੱਸਿਓ ਥੋੜਾ ਜਿਹਾ।
ਪਲੇਟ ਸਾਰਿਆਂ ਦਾ ਆਪਣਾ ਆਪਣਾ ਨਾਪ ਹੁੰਦਾ ਹੈ। ਉੱਪਰੋਂ ਲੈ ਕੇ ਜਿਵੇਂ ਗਿਆਰਾਂ ਤੇ ਆ ਤੇ ਸਾਢੇ ਗਿਆਰਾਂ ਤੇ ਰੱਖਣੇ ਆ, ਤੇ ਤੋਂ ਨੀਚੇ ਤੱਕ ਪਾਉਣਾ।
ਠੀਕ ਹੈ।
ਫਰੋਕ ਦੇ ਛੋਟੇ ਹੁੰਦੇ ਆ ਪਲੇਟ, ਜਿਹੜੀ ਸ਼ਰਟ ਤੇ ਪਾਈ ਦੀ ਆ ਉਹ ਸੱਤ ਇੰਚ ਦੀ ਲੈਂਥ ਹੁੰਦੀ।
ਸ਼ਰਟ ਦੇ ਸੱਤ ਇੰਚ, ਫਰੋਕ ਦੇ।
ਹਾਂ, ਫਰੋਕ ਫਰੋਕ ਦੇ ਛੋਟੇ ਹੁੰਦੇ ਆ, ਕਮਰ ਤੱਕ ਹੀ ਪਾਈ ਦੇ।
ਠੀਕ ਹੈ।
ਤੇ ਉੱਪਰ ਵਾਲੇ ਪਲੇਟ।
ਅੱਛਾ, ਲੋਈ ਇਹਨੂੰ ਕਹਿੰਦੇ ਸ਼ਾਇਦ।
ਇਹਨਾਂ ਨੂੰ ਪਲੋਈ ਕਹਿੰਦੇ।
ਹਾਂ, ਫਰੰਟ ਹੋ ਗਿਆ ਰੈਡੀ ਹੁਣ। ਹੁਣ ਬਸ ਅਟੈਚ ਕਰਨਾ।
ਹਾਂਜੀ।
ਫਰੰਟ ਸਾਈਡ ਦੀਆਂ ਕਲੀਆਂ ਵਾ, ਉਹਨੂੰ ਬੋਡੀ ਦੇ ਨਾਲ ਅਟੈਚ ਕਰਨ ਲੱਗੇ ਹੁਣ।
ਇਹ ਅਟੈਚ ਕਰਕੇ ਬਾਡੀ ਦੇ ਉੱਪਰ ਆਹ ਵਾਲਾ ਕੱਪੜਾ ਬਾਡੀ ਉੱਪਰ ਕਰਕੇ ਇਹਦੇ ਉੱਪਰ ਅਸੀਂ ਗੁੰਮ ਸੀਨ ਲਗਾ ਸਕਦੇ ਹਾਂ ਫਿਨਿਸ਼ਿੰਗ ਵਾਸਤੇ।
ਅੱਛਾ, ਫਿਰ ਤਾਂ ਸੀਨ ਲਾਉਣੀ ਉੱਪਰ ਲਾਉਣੀ ਹੁਣ।
ਹੂੰ ਉਹਦੇ ਨਾਲ ਥੋੜਾ ਫਿਨਿਸ਼ ਹੋ ਜਾਂਦਾ ਹੈ, ਮਤਲਬ ਸਫਾਈ ਆ ਜਾਂਦੀ ਹੈ।
ਠੀਕ ਹੈ। ਇਹ ਕਲੀਆਂ ਤੇ ਵੀ ਕਰੀਦਾ ਕਿ ਨਹੀਂ?
ਨਹੀਂ, ਫਰੰਟ ਸਾਈਡ ਰੈਡੀ।
ਫਰੰਟ ਸਾਈਡ ready ਹੋ ਗਈ, ਹੁਣ ਬੈਕ ਸਾਈਡ ਰਹਿ ਗਈ। ਫਰੰਟ ਸਾਈਡ ਤੇ ਬੈਕ ਸਾਈਡ ਹੁਣ ਜੋੜਨ ਲੱਗੇ। ਹੁਣ ਫਰਾਕ ਹੋ ਚੱਲੀ ਰੈਡੀ, ਬਸ ਥੋੜਾ ਹੀ ਰਹਿ ਗਿਆ ਵਾ, ਬਾਜੂ ਲੱਗਣ ਵਾਲੀ ਤੇ ਤਰਪਾਈ ਹੋਣ ਵਾਲੀ। ਤਰਪਾਈ ਤੇ ਬਾਜੂ ਰਹਿ ਗਏ ਨਾ ਹੁਣ।
ਹਾਂ, ਫਿਟਿੰਗ ਕਰਨੀ ਹੈ।
ਅੱਛਾ, ਫਿਟਿੰਗ ਸਾਈਡਾਂ ਵਾਲੀ।
ਹੂੰ
ਫਿਟਿੰਗ ਦਾ ਹੁੰਦਾ ਨਾਪ ਦਾ ਹੀ ਸਾਰਾ।
ਹਾਂਜੀ,
ਹਿੱਪ ਤੱਕ ਹੁੰਦੀ ਹੋਣੀ ਨਾ ਫਿਟਿੰਗ?
ਇਹਦੀ ਕਮਰ ਤੱਕ ਫਿਟਿੰਗ ਹੈ।
ਅੱਛਾ, ਕਮਰ ਤੱਕ, ਬਾਕੀ ਸਾਰੇ ਥੱਲੇ।
ਹੂੰ
ਹੁਣ ਕੀ ਕਰਨਾ?
ਨਾਪ ਦੇਖਣਾ ਹੈ ਕਿ ਸਹੀ ਹੋ ਗਿਆ। ਸਾਢੇ ਵੀਹ ਬਰੈਸਟ ਹੈ, ਕਮਰ ਸਤਾਰਾਂ ਆ, ਇਹ ਸਾਢੇ ਸਤਾਰਾਂ। ਇੱਕ ਸੀਨ ਹੋਰ ਲਾ ਸਕਦੇ ਸੀ ਜੇ ਕੱਲ ਨੂੰ ਖੁੱਲਾ ਕਰਨਾ ਹੋਵੇ ਤਾਂ ਸਿੱਧਾ।
ਡਬਲ ਸੀਨ ਲਗਾ ਕੇ ਜੀ। ਇਹਦੀ ਮੋਢੇ ਦੀ ਮਤਲਬ ਕਾਟ ਕੁੱਟ ਵੇਖੀ ਦੀ ਹੁੰਦੀ।
ਮੋਢਾ ਵੀ ਨਾਪ ਦੇ ਹਿਸਾਬ ਨਾਲ ਹੀ ਹੁੰਦਾ ਜੀ। ਇਹਦਾ ਪੌਣੇ ਕੁ ਨੌ ਰੱਖਣ ਲੱਗੀ ਹਾਂ ਮੈਂ ਸ਼ਰਟ ਦੇ ਹਿਸਾਬ ਨਾਲ। ਅੱਗੋਂ ਮੋਹਰੀ ਸਾਢੇ ਪੰਜ, ਕਫ ਤੱਕ ਸਿੱਧਾ ਨਿਸ਼ਾਨ ਆਉਣਾ ਹੈ, ਬਾਅਦ 'ਚ ਥੋੜਾ ਗੁਲਾਈ ਚ ਪਾਉਣਾ। ਡਬਲ ਸੀਨ ਪਾਉਣਾ।
ਹੁਣ ਵੀ ਇਹਦੀ ਕਟਿੰਗ ਕੁਟਿੰਗ ਕਰਨੀ ਹੁੰਦੀ ਕਿ ਨਹੀਂ? ਇਦਾਂ ਹੀ ਇਦਾਂ ਹੀ ਅਟੈਚ ਕਰ?
ਨਹੀਂ ਨਹੀਂ, ਇਹਦੀ ਫਰੰਟ ਕਾਟ ਪਾ ਲਈ ਹੋਈ ਆ, ਬਸ ਹੁਣ ਅਟੈਚ ਕਰਨੀ ਹੈ ਸ਼ਰਟ ਦੀ।
ਅੱਛਾ, ਠੀਕ।
ਬਸ।
ਹੁਣ ਬਾਜੂ ਜੋੜ ਰਹੇ ਆ। ਇੱਥੇ ਵੀ ਚੋਣਾ ਚੋਣਾ ਪਾਉਣੀ ਹੁੰਦੀ ਹੈ ਕਿ ਇਦਾਂ ਹੀ?
ਨਹੀਂ ਨਹੀਂ, ਜੇ ਕੋਈ ਕਵੇ ਤੇ ਫੇਰ, ਨਹੀਂ ਤੇ ਨਹੀਂ।
ਅੱਛਾ।
ਫਿਰ ਮੋਢੇ ਉੱਪਰ ਪਾ ਲਈਦੀਆਂ ਜੇ ਕੋਈ ਕਵੇ।
ਇਹ ਬਣ ਗਈ ਜੀ ਬਾਂਹ ਵੀ ਸੂਟ ਦੀ। ਇਹ ਘੇਰੇ ਦੇ ਫੋਲਡਿੰਗ ਕੀਤੀ ਲੈਂਥ ਨੂੰ, ਜਾਣੀ ਕਿ ਪੂਰੀ ਲੈਂਥ ਰੱਖ ਕੇ ਬਾਕੀ ਫੋਲਡ ਕਰਕੇ ਉਹਨੂੰ ਕੱਚਾ ਕਰਨ ਦੇ ਬਾਅਦ ਤਰਪਾਈ ਹੋਊਗੀ।
ਫਰਾਕ ਨੂੰ ਅਸੀਂ ਸੀਨ ਵੀ ਮਾਰ ਸਕਦੇ ਹਾਂ, ਤਰਪਾਈ ਵੀ ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ।
ਅੱਛਾ। ਫਰੋਕ ਹੋ ਗਈ ਰੈਡੀ, ਹੁਣ ਤੁਹਾਨੂੰ ਦਿਖਾਉਂਦੇ ਆ ਸੀਨ ਲਗਾਉਣ ਤੋਂ ਬਾਅਦ। ਹੁਣ ਦੁਪੱਟੇ ਨੂੰ ਲੈਸ ਲੱਗ ਰਹੀ ਹੈ। ਹੁਣ ਸੂਟ ਹੋ ਗਿਆ ਜੀ ਰੈਡੀ। ਹੁਣ ਇਹਨੂੰ ਪਾ ਕੇ ਤਾਂ ਆਪਾਂ ਵੀਡੀਓ ਬਣਾ ਕੇ ਫਿਰ ਤੁਹਾਨੂੰ ਪੋਸਟ ਕਰਾਂਗੇ। ਦੱਸਿਓ ਜੀ ਕਿੱਦਾਂ ਦਾ ਲੱਗਾ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ।